ਜਿਹੜੇ ਪਾਇਲ ਮਲਿਕ ਨੇ ਕੀਤਾ, ਵੀਡੀਓ ਵਾਇਰਲ ਹੋਈ, ਬਹੁਤ ਸਾਰੇ ਲੋਕਾਂ ਨੇ ਇਤਰਾਜ਼ ਵੀ ਕੀਤਾ, ਕਹਿੰਦੇ ਪਰਚੇ ਦੀ ਮੰਗ ਵੀ ਕੀਤੀ, ਪਰ ਬਾਅਦ ਚ ਮਾਫੀ ਮੰਗ ਲਿੱਤੀ। ਕਿਸ ਤਰ੍ਹਾਂ ਦੇਖਦੇ ਹੋ?
कि जो गलती मैंने की है, अब कोई वैसी गलती ना करे और सभी संगठनों से मैं हाथ जोड़ के माफी मांगना चाहती हूँ। माता जी।
ਸਿੱਖ ਧਰਮ ਹੈਗਾ ਨਾ ਆਪਣਾ, ਉਹ ਬਿਲਕੁਲ ਵਧੀਆ ਕਰਦੇ ਆ।
ਹੂੰ।
ਉਹ ਅਗਲੇ ਦੇ ਘਰ ਜਾਂਦੇ ਆ, ਚੀਜ਼ਾਂ ਤੋੜਦੇ ਆ, ਫਿਰ ਉਹ ਅਗਲੇ ਨੂੰ ਸਮਝ ਆਉਂਦੀ ਹੈ ਕਿ ਨਹੀਂ, ਇਹ ਚੀਜ਼ ਉਹ ਗਲਤੀ ਨਹੀਂ ਕਰਦਾ ਬੰਦਾ।
ਤੁਸੀਂ ਵੀ ਜਾਗਰਣ ਕਰਦੇ ਹੋ, ਯਾਨੀ ਸਿੰਗਿੰਗ ਕਰਦੇ ਹੋ, ਉੱਥੇ ਵੀ ਝਾਂਕੀਆਂ ਨਿਕਲਦੀਆਂ ਨੇ ਜਿਹੜੇ ਆਪਣੇ ਨੌਂ ਦਿਨਾਂ ਦੇ, ਜਿਸ ਤਰ੍ਹਾਂ ਦੇਖਿਆ ਰਾਮਲੀਲਾ ਹੁੰਦੀ ਹੈ, ਤਿਉਹਾਰ ਚੱਲਦੇ ਨੇ, ਉੱਥੇ ਵੀ ਇਹ ਸਰੂਪ ਬਣਦੇ ਨੇ, ਫਿਰ ਇਹਨਾਂ ਦੇ ਨਾਲ ਵਿਵਾਦ ਕਿਉਂ?
ਰਾਮਲੀਲਾ ਜਿਹੜੀ ਹੁੰਦੀ ਹੈ ਨਾ, ਉਹਦੇ ਵਿੱਚ ਉਹ ਕਿਤੇ ਨਾ ਕਿਤੇ ਰਜਿਸਟਰਡ ਹੁੰਦੀ ਹੈ, ਉਹਦੀ ਪਹਿਲਾਂ ਪਰਮਿਸ਼ਨ ਲਿੱਤੀ ਹੋਈ ਉਹਨਾਂ ਨੇ, ਫਿਰ ਉਹ ਮਰਿਆਦਾ ਰੱਖਦੇ ਨੇ, ਫਿਰ ਉਹ ਘਰ ਗ੍ਰਸਤੀ ਦੂਰ ਕਰਦੇ ਨੇ, ਹਨਾ।
ਹੂੰ ਹੂੰ ਹੂੰ
ਮਤਲਬ ਉਹਦੇ ਵਿੱਚ ਕੋਈ ਨਾ ਕੋਈ ਮਰਿਆਦਾ ਹੁੰਦੀ, ਉਹ ਤਾਂ ਬਣਦੇ ਆ।
ਪਾਇਲ ਮਲਿਕ ਨੇ ਜੋ ਕਾਲੀ ਮਾਤਾ ਦਾ ਰੂਪ ਧਾਰਿਆ ਸੀ, ਉਸ ਤੇ ਵਿਵਾਦ ਖੜਾ ਹੋਇਆ। ਹਾਲਾਂਕਿ ਸ਼ਿਵ ਸੈਨਾ ਹਿੰਦ ਨੇ ਪਰਚੇ ਦੀ ਮੰਗ ਵੀ ਕੀਤੀ ਸੀ, ਕਾਰਵਾਈ ਦੀ ਮੰਗ ਕੀਤੀ ਸੀ, ਪਰ ਉਹਨਾਂ ਨੇ ਮਾਫੀ ਵੀ ਮੰਗੀ। ਪਰ ਮਾਫੀ ਮੰਗਣ ਦੇ ਨਾਲ ਕਿਆ ਇਹ ਗੱਲਾਂ ਸਹੀ ਹੋ ਜਾਂਦੀਆਂ ਨੇ? ਸੋ ਇਸੇ ਤੇ ਅੱਜ ਚਰਚਾ ਰਹੇਗੀ। ਤੁਸੀਂ ਦੇਖ ਰਹੇ ਹੋ ਅਖੰਡ ਲੋਕ, ਮੈਂ ਹਾਂ ਤੁਹਾਡੇ ਨਾਲ ਸੋਨੂ ਜਾਂਸਲਾ। ਅੱਜ ਸਾਡੇ ਨਾਲ ਜਾਗਰਣ ਕਰਨ ਵਾਲੇ ਸਿੰਗਰ ਆਰਤੀ ਅਨਮੋਲ ਜੀ ਨੇ। ਸੋ ਇਸੇ ਤੇ ਚਰਚਾ ਕਰਾਂਗੇ ਕਿ ਜੋ ਵੀ ਪਾਇਲ ਮਲਿਕ ਨੇ ਕੀਤਾ ਉਹ ਸਹੀ ਕੀਤਾ ਜਾਂ ਗਲਤ ਕੀਤਾ। ਮੈਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਤੁਸੀਂ?
ਬਸ ਵਧੀਆ ਜੀ, ਤੁਸੀਂ ਸੁਣਾਓ।
ਅੱਛਾ ਅਨਮੋਲ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਯਾਨੀ ਬਹੁਤ ਸਾਰੇ ਜਾਗਰਣ ਕਰਦੇ ਹੋ, ਜੋ ਜਿਹੜੇ ਪਾਇਲ ਮਲਿਕ ਨੇ ਕੀਤਾ, ਵੀਡੀਓ ਵਾਇਰਲ ਹੋਈ, ਬਹੁਤ ਸਾਰੇ ਲੋਕਾਂ ਨੇ ਇਤਰਾਜ਼ ਵੀ ਕੀਤਾ, ਕਹਿੰਦੇ ਪਰਚੇ ਦੀ ਮੰਗ ਵੀ ਕੀਤੀ, ਪਰ ਬਾਅਦ ਚ ਮਾਫੀ ਮੰਗ ਲਿੱਤੀ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਮਾਫੀ ਕੋਈ ਸੋਲੂਸ਼ਨ ਤਾਂ ਹੈ ਨਹੀਂ, ਕਿਉਂਕਿ ਮੈਂ ਦੇਖਿਆ ਕਿ ਹਿੰਦੂ ਧਰਮ ਦੇ ਵਿੱਚ ਹਮੇਸ਼ਾ ਹੀ ਲੋਕ ਮਤਲਬ ਸਵਰੂਪ ਧਾਰਨ ਕਰ ਲੈਂਦੇ ਆ, ਬਾਅਦ ਚੋਂ ਮਾਫੀ ਮੰਗ ਲੈਂਦੇ ਆ, ਫਿਰ ਸ਼ਿਵ ਸੈਨਾ ਵਾਲੇ ਚੁੱਪ ਕਰਕੇ ਫਿਰ ਬੈਠ ਜਾਂਦੇ ਆ।
ਹੂੰ। ਹੂੰ ਹੂੰ ਹੂੰ
ਸ਼ਾਇਦ ਇਹਨਾਂ ਦਾ ਦਿਲ ਵੱਡਾ ਹੈ ਜਾਂ, ਪਰ ਜੋ ਸਿੱਖ ਧਰਮ ਹੈਗਾ ਨਾ ਆਪਣਾ, ਉਹ ਬਿਲਕੁਲ ਵਧੀਆ ਕਰਦੇ ਆ।
ਹੂੰ
ਉਹ ਅਗਲੇ ਦੇ ਘਰ ਜਾਂਦੇ ਆ, ਚੀਜ਼ਾਂ ਤੋੜਦੇ ਆ, ਫਿਰ ਉਹ ਅਗਲੇ ਨੂੰ ਸਮਝ ਆਉਂਦੀ ਹੈ ਕਿ ਨਹੀਂ, ਇਹ ਚੀਜ਼ ਉਹ ਗਲਤੀ ਨਹੀਂ ਕਰਦਾ ਬੰਦਾ। ਇਸ ਤਰ੍ਹਾਂ ਇਹਨਾਂ ਨੂੰ ਵੀ ਚਾਹੀਦਾ ਸੀਗਾ ਕਿ ਇਹਨਾਂ ਨੇ ਸਿਰਫ ਸੋਸ਼ਲ ਮੀਡੀਆ ਤੇ ਦੱਸ ਦਿੱਤਾ ਕਿ ਅਸੀਂ ਮਤਲਬ ਇਹਨਾਂ ਦੇ ਖਿਲਾਫ ਆਪਾਂ ਐਫ ਆਈ ਆਰ ਦਰਜ ਕਰਾਤੀ ਆ, ਬਟ ਇਹਨਾਂ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ, ਇਹਨਾਂ ਨੂੰ ਪੁੱਛਿਆ ਨਹੀਂ ਗਿਆ ਕਿ ਇਹ ਇਹਨਾਂ ਨੇ ਇਹ ਚੀਜ਼ ਕੀਤੀ ਕਿਉਂ, ਇਹਨਾਂ ਦੇ ਮਨ 'ਚ ਇਹ ਆ ਕਿਵੇਂ ਗਿਆ।
ਹੂੰ ਹੂੰ ਹੂੰ
ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਸਿੱਖ ਧਰਮ ਜਿਹੜਾ ਉਹ ਸਾਡੇ ਤੋਂ ਤਾਂ ਹੀ ਅੱਗੇ ਹੈ।
ਅੱਛਾ, ਕਿੱਥਾਂ ਕਿਸ ਤਰ੍ਹਾਂ ਦੇਖਦੇ ਹੋ ਜਦ ਇਨਫਲੂਐਂਸਰ ਐਦਾਂ ਦੇ ਕੰਮ ਕਰਦੇ ਨੇ, ਸ਼ੋਹਰਤ ਨਾਮ ਉਹਨਾਂ ਦੇ ਦਿਮਾਗ ਤੇ ਚੜ ਜਾਂਦਾ, ਕਿਤੇ ਨਾ ਕਿਤੇ ਉਹ ਭੁੱਲ ਜਾਂਦੇ ਨੇ ਕਿ ਪ੍ਰਮਾਤਮਾ ਹੈਗਾ, ਬਾਅਦ ਦੇ ਵਿੱਚ ਮਾਫੀਆਂ ਮੰਗਣ ਤੇ ਮਜਬੂਰ ਹੋ ਜਾਂਦੇ ਨੇ, ਕਿਉਂਕਿ ਜਦ ਲੋਕੀ ਭੜਕਦੇ ਨੇ ਉਹਨਾਂ ਦੀ ਧਾਰਮਿਕ ਜਿਹੜੀ ਦਿਲ ਦੀ ਭਾਵਨਾ ਨੂੰ ਯਾਨੀ ਭੜਕਾਇਆ ਜਾਂਦਾ, ਕਿਤੇ ਨਾ ਕਿਤੇ ਫਿਰ ਬਾਅਦ ਵਿੱਚ ਮਾਫੀ ਮੰਗਦੇ ਨੇ।
ਤੁਸੀਂ ਇੱਕ ਚੀਜ਼ ਦੇਖਿਓ ਕਿ ਜਦੋਂ ਵੀ ਕੋਈ ਇਨਫਲੂਐਂਸਰਸ ਮਤਲਬ ਨਾਮ ਨੇਮ ਫੇਮ ਆ ਜਾਂਦਾ ਹੈ ਨਾ, ਪਹਿਲਾਂ ਤਾਂ ਉਹਨਾਂ ਕੋਲ ਪੈਸਾ ਨਹੀਂ ਹੁੰਦਾ।
ਹੂੰ ਹੂੰ ਹੂੰ
ਜਦੋਂ ਇਸ ਚੀਜ਼ ਤੋਂ ਉਹਨਾਂ ਨੂੰ ਪੈਸਾ ਅਰਨਿੰਗ ਆਣੀ ਸ਼ੁਰੂ ਹੋ ਜਾਂਦੀ ਹੈ, ਤਾਂ ਉਹਨਾਂ ਦੇ ਹਾਵ ਭਾਵ ਇੱਕਦਮ ਹੀ ਚੇਂਜ ਹੋ ਜਾਂਦੇ ਆ।
ਹੂੰ ਹੂੰ
ਇਹ ਉਹ ਇਹੋ ਜਿਹੀਆਂ ਹਰਕਤਾਂ ਉਹੀ ਕਰਦਾ ਹੈ ਜਿਹਨੂੰ ਛੋਟਾ ਭਾਂਡਾ ਹੋਵੇ, ਉਹ ਜਲਦੀ ਉਛਲ ਉਛਲਣ ਲੱਗ ਪੈਂਦਾ ਵਾ, ਕਿਉਂਕਿ ਜਿਹੜਾ ਰਾਜਾ ਹੁੰਦਾ ਹੈ ਨਾ, ਉਹ ਕਦੀ ਇਹੋ ਜਿਹੀ ਕੰਮ ਨਹੀਂ ਕਰੇਗਾ।
ਹੂੰ
ਜਿਹੜਾ ਛੋਟਾ ਭਾਂਡਾ ਹੋਏਗਾ ਨਾ, ਉਹਨਾਂ ਕੋਲ ਇੱਕਦਮ ਪੈਸਾ ਆਏਗਾ, ਉਹ ਉਛਲਣਾ ਸ਼ੁਰੂ ਕਰ ਦੇਗਾ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿੱਦਾਂ ਤੁਸੀਂ ਵੀ ਜਾਗਰਣ ਕਰਦੇ ਹੋ, ਯਾਨੀ ਸਿੰਗਿੰਗ ਕਰਦੇ ਹੋ, ਉੱਥੇ ਵੀ ਝਾਂਕੀਆਂ ਨਿਕਲਦੀਆਂ ਨੇ, ਜਿਹੜੇ ਆਪਣੇ ਨੌਂ ਦਿਨਾਂ ਦੇ, ਜਿਸ ਤਰ੍ਹਾਂ ਦੇਖਿਆ ਰਾਮਲੀਲਾ ਹੁੰਦੀ ਹੈ, ਤਿਉਹਾਰ ਚੱਲਦੇ ਨੇ, ਉੱਥੇ ਵੀ ਇਹ ਸਰੂਪ ਬਣਦੇ ਨੇ, ਫਿਰ ਇਹਨਾਂ ਦੇ ਨਾਲ ਵਿਵਾਦ ਕਿਉਂ?
ਰਾਮਲੀਲਾ ਜਿਹੜੀ ਹੁੰਦੀ ਹੈ ਨਾ, ਉਹਦੇ ਵਿੱਚ ਉਹ ਕਿਤੇ ਨਾ ਕਿਤੇ ਰਜਿਸਟਰਡ ਹੁੰਦੀ ਹੈ, ਉਹਦੀ ਪਹਿਲਾਂ ਪਰਮਿਸ਼ਨ ਲਿੱਤੀ ਹੋਈ ਉਹਨਾਂ ਨੇ, ਫਿਰ ਉਹ ਮਰਿਆਦਾ ਰੱਖਦੇ ਨੇ, ਫਿਰ ਉਹ ਘਰ ਗ੍ਰਸਤੀ ਦੂਰ ਕਰਦੇ ਨੇ, ਹਨਾ।
ਹੂੰ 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 ਹੂੰ
ਮਤਲਬ ਉਹਦੇ ਵਿੱਚ ਕੋਈ ਨਾ ਕੋਈ ਮਰਿਆਦਾ ਹੁੰਦੀ, ਉਹ ਤਾਂ ਬਣਦੇ ਆ। ਫਿਰ ਉਹਦੇ ਵਿੱਚ ਮੈਨੂੰ ਜਿੱਥੋਂ ਤੱਕ ਮੈਨੂੰ ਨੌਲੇਜ ਹੈ ਜਾਂ ਮੈਨੂੰ ਨਹੀਂ ਵੀ ਨੌਲੇਜ ਹੈ, ਮੈਂ ਦੱਸ ਦਿੰਦੀ ਹਾਂ ਕਿ ਲੇਡੀਜ਼ ਨਹੀਂ ਹੁੰਦੀਆਂ ਉਹਦੇ ਵਿੱਚ, ਜੈਂਟਸ ਜੈਂਟਸ ਹੀ ਹੁੰਦੇ ਆ ਜ਼ਿਆਦਾਤਰ, ਠੀਕ ਹੈ।
ਹੂੰ ਹੂੰ ਹੂੰ
ਬਾਕੀ ਰਹੀ ਗੱਲ ਇਹ ਵੀ ਇਹਨਾਂ ਦੇ ਨਾਲ ਦੋ ਵੀਡੀਓ ਇਹਨਾਂ ਨੇ ਅਪਲੋਡ ਕਰੀਆਂ ਸੀਗੀਆਂ ਚੈਨਲ ਤੇ, ਇੱਕ ਇਹਨਾਂ ਨੇ ਆਪਣੇ ਬ੍ਰਦਰ ਦੀ ਕਰੀ ਸੀਗੀ, ਇੱਕ ਇਹਨਾਂ ਨੇ ਪਾਇਲ ਮਲਿਕ ਦੀ ਕਰੀ ਸੀਗੀ।
ਹੂੰ ਜੀ।
ਪਾਇਲ ਮਲਿਕ ਦੀ ਸਾਹਮਣੇ ਆ ਗਈ ਕਿਉਂਕਿ ਉਹ ਥੋੜੀ ਫੇਮਸ ਹੈ, ਤੇ ਬ੍ਰਦਰ ਦੀ ਉਹਨਾਂ ਦੀ ਇੰਨੀ ਨਹੀਂ ਆਈ ਕਿਉਂਕਿ ਉਹ ਥੋੜਾ ਪਿੱਛੇ ਰਹਿੰਦਾ ਆ।
ਹੂੰ
ਔਰ ਉਹ ਇੱਕ ਭਾਜੀ ਮੈਂ ਤੁਹਾਨੂੰ ਗੱਲ ਦੱਸਦੀ ਆ, ਉਹ ਨਸ਼ੇੜੀ ਹੈ, ਉਹ ਨਸ਼ੇੜੀ ਹੈ।
ਹੂੰ
Arman malik ਨੇ ਉਹਨੂੰ ਕਈ ਵਾਰੀ ਨਸ਼ਾ ਛੁਡਾਊ ਕੇਂਦਰ 'ਚ ਵੀ ਛੱਡਿਆ ਹੋਇਆ।
ਹੂੰ
ਮੈਨੂੰ Arman malik ਇੱਕ ਗੱਲ ਦੱਸ ਦਵੇ ਕਿ ਹਨੂਮਾਨ ਜੀ ਨਸ਼ੇੜੀ ਸੀਗੇ?
ਹੂੰ ਹੂੰ
ਮੈਨੂੰ ਇੱਕ ਗੱਲ ਦੱਸ ਦੇਣ। ਉਹ ਆਪਣਾ ਘਰ ਗ੍ਰਸਤੀ ਛੱਡ ਕੇ ਇਹਦੇ ਕੋਲ ਬੈਠਾ ਹੋਇਆ ਹੈ, ਆਪਣੇ ਬੱਚਿਆਂ ਨੂੰ ਪੁੱਛ ਨਹੀਂ ਰਿਹਾ। Arman malik ਨੇ ਉਹ ਆਪਣੀ ਭਾਬੀ ਨੂੰ ਵੀ ਇਹੀ ਕਿਹਾ ਹੋਇਆ ਕਿ ਤੂੰ ਮਤਲਬ YouTube ਤੋਂ ਅਰਨਿੰਗ ਕਰਨਾ ਸ਼ੁਰੂ ਕਰ ਦੇ, ਵੀ ਇਹ ਕਿਸੇ ਲਾਇਕ ਨਹੀਂ ਹੈਗਾ। ਕਿਆ ਹਨੂਮਾਨ ਜੀ ਕਿਸੇ ਲਾਇਕ ਨਹੀਂ ਸੀਗੇ?
ਹੂੰ
ਤਾਂ ਉਹਨੇ ਮਤਲਬ ਇਹ ਸਰੂਪ ਉਹਨੂੰ ਧਾਰਨ ਕਰਨ ਲਈ ਕਹਿ ਦਿੱਤਾ। ਕੁਲਦੀਪ ਆ ਉਹਨਾਂ ਦਾ ਨਾਮ।
ਹੂੰ
ਮੈਂ ਸੂਦ ਜੀ ਨੂੰ ਕਹਿਣਾ ਚਾਹੁੰਦੀ ਕਿ ਉਹਨਾਂ ਨੂੰ ਪੁੱਛਣ, ਉਹ ਵੀਡੀਓ ਅਗਰ ਕੱਢਣ, ਉਹ ਵੀਡੀਓ ਉਹ YouTube ਤੋਂ ਬਾਹਰ ਕੱਢਣ ਉਹ ਵੀਡੀਓ, ਫਿਰ ਪੁੱਛਣ ਇਹਨੂੰ ਕਿ ਮੈਨੂੰ ਦੱਸਿਆ ਜਾਵੇ ਕਿ ਹਨੂਮਾਨ ਜੀ ਕਿੰਨੇ ਪਵਿੱਤਰ ਆਤਮਾ ਸੀਗੀ, ਅੱਜ ਵੀ ਪ੍ਰੈਜ਼ੈਂਟ ਹੈ।
ਹੂੰ ਹੂੰ ਹੂੰ
ਮੰਨਣਾ ਹੈ ਕਿ ਉਹ ਅੱਜ ਵੀ ਪ੍ਰੈਜ਼ੈਂਟ ਹੈ ਔਰ ਉਹਦਾ ਰੂਪ ਧਾਰਨ ਕਰਾ ਰਿਹਾ ਉਹ Arman malik।
ਤੁਹਾਨੂੰ ਤੁਹਾਨੂੰ ਪ੍ਰੋਬਲਮ ਕਿਸ ਗੱਲ ਦੀ? ਕਿਉਂਕਿ ਉਹਨਾਂ ਦਾ ਨਾਮ ਵੱਡਾ ਇਸ ਕਰਕੇ, ਜਾਂ ਫਿਰ ਜੋ ਵੀ ਚੱਲ ਰਿਹਾ ਉਹਦੇ 'ਚ ਕਿਉਂ ਨਹੀਂ ਲੋਕ ਆਵਾਜ਼ ਚੱਕਦੇ? ਤੁਹਾਡੀਆਂ ਸੰਸਥਾਵਾਂ ਕਿਉਂ ਨਹੀਂ ਆਵਾਜ਼ ਚੱਕਦੀਆਂ? ਜਦ ਵੀ ਕੋਈ ਗੁਰੂ ਸਿੱਖ ਦੇ ਵਿੱਚ, ਜਿੱਦਾਂ ਆਪਾਂ ਯਾਨੀ ਸਿੱਖ ਇਤਿਹਾਸ ਦੇ ਵਿੱਚ ਕੋਈ ਵੀ ਇੱਦਾਂ ਦੀ ਹਰਕਤ ਕਰਨ ਦੀ ਕੋਸ਼ਿਸ਼ ਕਰਦਾ ਤਾਂ ਸਿੱਖ ਜਦੇ ਹੀ ਗਾਟਾ ਲਾਉਣ ਤੇ ਚਲੇ ਜਾਂਦੇ ਨੇ। ਅੱਜ ਤਾਂ ਹੀ ਸਿੱਖ ਧਰਮ, ਜਿੱਦਾਂ ਤੁਸੀਂ ਕਿਹਾ ਕਿ ਆਪਣਾ ਅੱਗੇ ਹੈ, ਪਰ ਦੇਖਿਆ ਜਾਂਦਾ ਕਿ ਹਿੰਦੂ ਧਰਮ ਦੇ ਵਿੱਚ ਹੀ ਕਿਉਂ? ਕਿਉਂਕਿ ਹਿੰਦੂ ਧਰਮ ਦੇ ਵਿੱਚ ਬਹੁਤ ਸਾਰੇ ਅੱਜ ਵੀ ਲੋਕ ਗਲਤ ਕਰਦੇ ਨੇ। ਜਿਸ ਟਾਈਮ ਪ੍ਰੋਗਰਾਮ ਚੱਲਦੇ ਹੁੰਦੇ ਨੇ, ਦਾਰੂਆਂ, ਬੀੜੀਆਂ, ਸਿਗਰਟਾਂ ਪੀਂਦੇ ਨੇ, ਉੱਥੇ ਇੱਕ ਪਾਸੇ ਅੱਗੇ ਪ੍ਰੋਗਰਾਮ ਚੱਲਦਾ ਹੁੰਦਾ, ਪਿੱਛੇ ਪੈਗ ਲੱਗਦਾ ਹੁੰਦਾ। ਮੈਂ ਖੁਦ ਦੇਖਿਆ।
ਮੈਂ ਭਾਜੀ ਸ਼ਾਇਦ ਤੁਹਾਨੂੰ ਯਾਦ ਹੋਵੇ, ਮੈਂ ਪਹਿਲਾਂ ਵੀ ਤੁਹਾਨੂੰ ਇੰਟਰਵਿਊ ਦਿੱਤੀ ਸੀਗੀ, ਸ਼ਾਇਦ ਉਹ ਥੋੜਾ ਜਿਹਾ ਵਿਵਾਦ ਬਣਿਆ ਸੀਗਾ।
ਹੂੰ ਹੂੰ
ਤੇ ਇਹ ਹੁੰਦਾ ਹੈ,
ਹੂੰ
ਨਾਰਮਲੀ ਚ ਇਹ ਹੁੰਦਾ ਤਾਂ ਅਸੀਂ ਲੋਕ ਹੀ ਜ਼ਿੰਮੇਵਾਰ ਆ, ਅਸੀਂ ਹੀ ਇਸ ਧਰਮ ਨੂੰ ਅੱਗੇ ਨਹੀਂ ਅੱਛਾ ਲੈ ਕੇ ਜਾ ਰਹੇ, ਕਿਉਂਕਿ ਅਸੀਂ ਹੀ ਕਿਤੇ ਨਾ ਕਿਤੇ ਕੋਈ ਨਾ ਕੋਈ ਗਲਤੀ ਕਰਦੇ ਹਾਂ ਤਾਂ ਲੋਕ ਲੋਕਾਂ ਨੂੰ ਮੌਕਾ ਮਿਲ ਜਾਂਦਾ ਹੈ।
ਹੂੰ ਹੂੰ ਹੂੰ
ਇਸ ਕਰਕੇ ਮੈਂ ਸੂਦ ਜੀ ਨੂੰ ਕਹਿਣਾ ਚਾਹੁੰਦੀ ਹਾਂ ਵੀ ਰਿਸਪੈ- ਵੀ ਉਹ ਇੰਨਾ ਕੁ ਐਕਸ਼ਨ ਲੈਣ ਕਿ ਅਗਲੇ ਨੂੰ ਸਮਝ ਆ ਜਾਵੇ ਕਿ ਜਿਹੜਾ ਹੋਰ ਕੋਈ ਬਣਨਾ ਚਾਹੁੰਦਾ ਹੈ ਨਾ ਕਾਲੀ ਮਾਤਾ ਦਾ ਸਰੂਪ ਜਾਂ ਵੈਸ਼ਨੋ ਦੇਵੀ ਦਾ ਸਰੂਪ ਜਾਂ ਕ੍ਰਿਸ਼ਨ, ਕ੍ਰਿਸ਼ਨ ਨੱਚਦਾ ਸੀਗਾ, ਉਹ ਦਸ ਰੁਪਏ ਮੰਗਦਾ ਸੀਗਾ, ਰਾਧਾ ਨੱਚਦੀ ਸੀਗੀ, ਪਬਲਿਕ ਥੱਲੇ ਬੈਠ ਕੇ ਉਹਨਾਂ ਨੂੰ ਦੇਖ ਰਹੀ ਹੈ।
ਮੈਂ ਤਾਂ ਮੈਂ ਤਾਂ ਦੇਖਿਆ।
ਹਾਏ, ਮੈਂ ਕਹਿੰਨੀ ਆ ਬੇਵਕੂਫ ਲੋਕੋ, ਅਗਰ ਉਹ ਆ ਗਏ ਨਾ ਕਿਤੇ, ਤੁਹਾਡੇ ਕੋਲ ਰੂਪ ਨਹੀਂ ਝੱਲਿਆ ਜਾਣਾ।
ਹੂੰ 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 ਸੋ ਬਹੁਤ ਵਧੀਆ ਤੁਸੀਂ ਗੱਲਾਂ ਬਾਤਾਂ ਕੀਤੀਆਂ। ਤੁਹਾਨੂੰ ਲੱਗਦਾ ਹੈ ਕਿ ਆਉਣੇ ਵਾਲੇ ਸਮੇਂ ਦੇ ਵਿੱਚ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ? ਹਾਲਾਂਕਿ ਦੇਖਿਆ ਜਾਂਦਾ ਕਿ ਉਹਨਾਂ ਨੇ ਮਾਫੀ ਵੀ ਮੰਗੀ ਹੈ।
ਮੈਨੂੰ ਨਹੀਂ ਲੱਗਦਾ ਕਿ ਅੱਗੇ ਕੋਈ ਇਹਦਾ ਰਿਜ਼ਲਟ ਨਿਕਲੇਗਾ। ਉਹਨੇ ਮਾਫੀ ਮੰਗ ਲਈ ਹੈ, ਸ਼ਾਇਦ ਸਾਡੇ ਦਿਲ ਬਹੁਤ ਵੱਡੇ ਆ, ਅਸੀਂ ਛੱਡ ਵੀ ਦਵਾਂਗੇ, ਹਨਾ, ਸੂਦ ਜੀ ਸ਼ਾਇਦ ਛੱਡ ਵੀ ਦੇਣ, ਬਟ ਨਹੀਂ।
ਹੂੰ
ਜਿਵੇਂ ਦਰਬਾਰ ਸ- ਅਗਰ ਕੋਈ ਗਲਤੀ ਕਰਦਾ ਹੈ ਨਾ ਸਿੱਖ, ਜਾਂ ਮੈਂ ਵੀ ਕੋਈ ਗਲਤੀ ਕਰਾਂ ਅਗਰ ਸਿੱਖ ਧਰਮ ਦੇ ਵਿੱਚ, ਤਾਂ ਉਹ ਕੀ ਕਰਦੇ, ਜੋੜਿਆਂ ਦੀ ਸੇਵਾ ਲਾਉਂਦੇ ਆ, ਜਾਂ ਉਹ ਮੰਦਿਰ ਦੇ ਵਿੱਚ ਕੁਛ, ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਕੁਛ ਕਰਾਉਂਦੇ ਆ, ਸੇਵਾ ਲਾਉਂਦੇ ਆ, ਲੰਗਰ ਦੀ ਸੇਵਾ ਕਰਾਉਂਦੇ ਆ, ਤਾਂ ਐਵੇਂ ਇਹਨਾਂ ਨੂੰ ਵੀ ਕਰਵਾਓ ਫਿਰ।
ਹੂੰ ਜੀ। ਸੋ ਧੰਨਵਾਦ, ਤੁਸੀਂ ਵਧੀਆ ਗੱਲਾਂ ਬਾਤਾਂ ਕੀਤੀਆਂ। ਸੋ ਇਹ ਸੀ ਜੀ ਆਪਣੇ ਨਾਲ ਆਰਤੀ ਅਨਮੋਲ, ਜਿਨ੍ਹਾਂ ਨਾਲ ਗੱਲਾਂ ਬਾਤਾਂ ਕੀਤੀਆਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪ ਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਦੇਖਣਾ ਹੋਵੇਗਾ ਕਿ ਪਾਇਲ ਮਲਿਕ ਦੀਆਂ ਆਉਣੇ ਵਾਲੇ ਸਮੇਂ ਦੇ ਵਿੱਚ ਪ੍ਰੋਬਲਮਾਂ ਵੱਧ ਸਕਦੀਆਂ ਨੇ। ਕਿਤੇ ਨਾ ਕਿਤੇ ਅੱਜ ਵੀ ਬਹੁਤ ਸਾਰੇ ਲੋਕ ਸੰਤੁਸ਼ਟ ਨਹੀਂ ਹੈ, ਕਿਤੇ ਗਲਤੀਆਂ ਕਰਦੇ ਨੇ, ਪਰ ਫਿਰ ਮਾਫੀਆਂ ਮੰਗ ਲੈਣੀਆਂ ਕਿਤੇ ਨਾ ਕਿਤੇ ਇਹ ਵੀ ਸਹੀ ਨਹੀਂ ਹੈਗਾ। ਕਹਿੰਦੇ ਨੇ ਕਿ ਸਜ਼ਾ ਤਾਂ ਲੱਗਣੀ ਚਾਹੀਦੀ ਹੈ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਅਖੰਡ ਲੋਕ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਜਗਦੀਪ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਚੰਡੀਗੜ੍ਹ।